ਦਿੱਲੀ ਦੇ ਨਾਲ ਲੱਗਦੇ ਫਰੀਦਾਬਾਦ ਦੇ ਵਿੱਚ ਦੇਰ ਰਾਤ ਲਗਭਗ 2 ਵਜੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਆਰਟਿਕਾ ਕਾਰ ਦੇ ਵਿੱਚ ਸਵਾਰ 3 ਲੋਕਾਂ ਦੀ ਮੌਤ ਹੋ ਜਾਣ ਦਾ ਸਮਾਚਾਰ ਵੀ ਪ੍ਰਾਪਤ ਹੋਇਆ ਹੈ ਅਤੇ 5 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਦੱਸੇ ਜਾ ਰਹੇ ਨੇ। ਉਹਨਾਂ ਨੂੰ ਇਲਾਜ ਦੇ ਲਈ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਨੇ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਰੱਖ ਦਿੱਤਾ ਹੈ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੇਖੋ ਪੂਰੀ ਰਿਪੋਰਟ। ਇਹ ਤਸਵੀਰਾਂ ਉਹਨਾਂ ਦੋ ਵਾਹਨਾਂ ਦੀਆਂ ਨੇ ਜਿਨ੍ਹਾਂ ਦੀ ਭਿਆਨਕ ਰੂਪ ਦੇ ਵਿੱਚ ਟੱਕਰ ਹੋਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਆਰਟਿਕਾ ਗੱਡੀ ਪਲਟ ਗਈ ਅਤੇ ਉਸ ਨੂੰ ਅੱਗ ਵੀ ਲੱਗੀ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਸਾਰਿਆਂ ਨੂੰ ਬਚਾ ਲਿਆ ਗਿਆ ਦੱਸਿਆ ਜਾ ਰਿਹਾ ਹੈ। ਪਰ ਉਦੋਂ ਤੱਕ ਜੇਸੀਬੀ ਕੰਪਨੀ ਲਈ ਕੰਮ ਕਰ ਰਹੇ ਆਰਟਿਕਾ ਗੱਡੀ ਦੇ ਵਿੱਚ ਸਫ਼ਰ ਕਰ ਰਹੇ 3 ਕਰਮਚਾਰੀਆਂ ਦੀ ਮੌਤ ਹੋ ਗਈ ਸੀ। ਮਰਨ ਵਾਲੇ ਸਾਰੇ ਪਲਵਲ ਅਤੇ ਹੋਡਲ ਦੇ ਵਸਨੀਕ ਦੱਸੇ ਜਾ ਰਹੇ ਨੇ। ਦੇਰ ਰਾਤ ਜੇਸੀਬੀ ਕੰਪਨੀ ਦੇ ਵਿੱਚ ਆਪਣੀ ਡਿਊਟੀ ਖਤਮ ਕਰਕੇ ਉਹ ਆਪਣੀ ਆਰਟਿਕਾ ਕਾਰ ਦੇ ਵਿੱਚ ਘਰ ਵਾਪਸ ਆ ਰਹੇ ਸਨ, ਜਦੋਂ ਪਲਵਲ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਐਮਜੀ ਹੈਕਟਰ ਕਾਰ ਨੇ ਆਰਟਿਕਾ ਨੂੰ ਟੱਕਰ ਮਾਰ ਦਿੱਤੀ। ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ 5 ਲੋਕਾਂ ਦਾ ਇੱਕ ਨਿੱਜੀ ਹਸਪਤਾਲ ਦੇ ਵਿੱਚ ਹੁਣ ਇਲਾਜ ਚੱਲ ਰਿਹਾ ਹੈ। ਇਹ ਜਾਣਕਾਰੀ ਦਿੰਦੇ ਹੋਏ ਸੈਕਟਰ 58 ਪੁਲਿਸ ਸਟੇਸ਼ਨ ਦੇ ਇੰਚਾਰਜ ਵਿਨੋਦ ਕੁਮਾਰ ਨੇ ਦੱਸਿਆ ਕਿ ਸਵੇਰੇ 2:15 ਵਜੇ ਦੇ ਕਰੀਬ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਰਾਸ਼ਟਰੀ ਰਾਜਮਾਰਗ ਤੇ ਦੋ ਵਾਹਨਾਂ ਦੀ ਭਿਆਨਕ ਟੱਕਰ ਹੋ ਗਈ ਹੈ। ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚਿਆ ਗਿਆ ਅਤੇ ਕਾਫੀ ਜਦੋਜਹਿਦ ਤੋਂ ਬਾਅਦ ਆਰਟਿਗਾ ਕਾਰ ਦੇ ਵਿੱਚ ਫਸੇ 5 ਲੋਕਾਂ ਨੂੰ ਤੁਰੰਤ ਬਾਹਰ ਕੱਢਿਆ ਗਿਆ। ਆਰਟਿਗਾ ਕਾਰ ਦੇ ਵਿੱਚ ਅੱਗ ਲੱਗਣ ਕਾਰਨ 3 ਲੋਕਾਂ ਨੂੰ ਤੁਰੰਤ ਬਾਹਰ ਕੱਢਿਆ ਗਿਆ ਅਤੇ ਇਲਾਜ ਦੇ ਲਈ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਦੋਂ ਕਿ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਕਾਰਵਾਈ ਜਾਰੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਮੁਸ਼ਕਲ ਹੈ ਕਿ ਇਹ ਕਿਸ ਦੀ ਲਾਪਰਵਾਹੀ ਹੈ ਇਸ ਦੇ ਬਾਰੇ ਜਾਣਨਾ। ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਕਿਸ ਦੀ ਲਾਪਰਵਾਹੀ ਤੇ ਕਿਸ ਦੀ ਗਲਤੀ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਇਸ ਖਬਰ ਦੇ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੋਰ ਕੀ ਕੋਈ ਜਾਣਕਾਰੀ ਦਿੱਤੀ ਗਈ ਹੈ, ਆਓ ਤੁਹਾਨੂੰ ਇਸ ਖਾਸ ਰਿਪੋਰਟ ਦੇ ਜ਼ਰੀਏ ਦਿਖਾਉਣ ਤੇ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ।
देखिए, रात को यहाँ पे जेसीबी चौक के पास में सड़क हादसा हुआ है, जिसमें दो गाड़ियों का एक्सीडेंट हुआ है। एक एमजी हेक्टर थी और एक अर्टिगा गाड़ी थी। अर्टिगा में 5 लोग सवार थे, अर्टिगा हेक्टर में 3 सवार थे। तो जैसी सूचना मिली थी पुलिस को, 2-2:15 बजे के आसपास लगभग पुलिस भी मौके पहुँच गई थी और लोगों की सहायता से उन सबको हमने हॉस्पिटल में पहुँचवा दिया।
कैसे हुआ ये सड़क हादसा? कहाँ से आ रहे थे, कहाँ जा रहे थे लोग?
एक जो ये MG Hector गाड़ी है ये पलवल से फरीदाबाद की तरफ आ रही थी और जो अर्टिगा गाड़ी है ये अपने 58 की तरफ से और पलवल की तरफ क्रॉस कर रही थी।
सर, जो मृतक हैं वो कहाँ के रहने वाले हैं?
मृतक इसमें 3 मृतक हैं, ये पलवल के ही हैं, तीनों पलवल के आसपास गांव के ही हैं।
इस हादसे में कितने लोगों की जान गई है?
अब तो जो हमारे पास सूचना है 3 व्यक्ति इसमें मृत हो चुके हैं और ड्राइवर जो है उसको भी चोटें लगी हैं, एक जो पांचवा है वो थोड़ा ठीक है।
घायल कुल कितने हैं?
घायल ये मान सकते हैं हेक्टर वाले भी घायल हैं जो तीनों उसमें हेक्टर में थे, और जो इसमें ड्राइवर अर्टिगा में ड्राइवर और एक दूसरा जो आगे बैठा था वो अभी थोड़े ठीक है, उनकी ठीक है।
बताया जा रहा है हेक्टर जो चालक था वो भी गंभीर रूप से इस समय स्थिति उसकी गंभीर है।
हाँ, वो भी गंभीर है। जी
बताया जा रहा गाड़ी एक्सीडेंट के बाद जो है वो पलट गई थी, आग लग गई थी अर्टिगा गाड़ी में।
हाँ, उसमें आग लगी थी अर्टिगा में, तो उसको समय रहते वहाँ पे हमने फायर एक्सटिंग्विशर मंगा के फायर ब्रिगेड भी आ गई थी, बुझवा दिया था उस टाइम, तो लोगों को हॉस्पिटल पहुँचवा दिया।
तो क्या जो गाड़ी पलटी और आग लगी, क्या आग लगने के चलते जल गए थे तीन लोग या फिर वैसे मृत्यु हुई?
ना चले ऐसे चलने की कोई सूचना नहीं है, अभी तो एडमिट है लोग, अभी तो इसमें चल रही है उनका ट्रीटमेंट भी चल रहा है और उसमें कार्रवाई भी हमारी चल रही है।
किसकी जो है वो कमी जो है उसमें लग रही है? क्योंकि
देखिए ये तो अभी इन्वेस्टिगेशन में होगा, एक दिन पहले नहीं बता सकते इस चीज़ का।
ਬਿਊਰੋ ਰਿਪੋਰਟ ਦੇ ਨਾਲ Hamdard TV।